ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਕੱਚੀ ਕੋਠੀ ਦੀਆਂ ਕੰਧਾਂ ਵੀ ਹੁਣ ਰੋਂਦੀਆਂ ਪ੍ਰਤੀਤ ਹੁੰਦੀਆਂ ਸਨ। ਹਰਨਾਮ ਸਿੰਘ ਅਤੇ ਸੁਰਜੀਤ ਕੌਰ ਦੋਵੇਂ ਇੱਕ ਦੂਜੇ ਤੋਂ ਦੂਰ, ਪਰ ਇੱਕੋ ਦਰਦ ਦੇ ਸ਼ਿਕਾਰ ਚੁੱਪ ਬੈਠੇ ਸਨ। ਉਹਨਾਂ ਦੀ ਜ਼ਿੰਦਗੀ ਬਲਦੇਵ ਦੇ ਜਾਣ ਤੋਂ ਬਾਅਦ ਸੜੀ ਹੋਈ ਲੱਕੜ ਵਾਂਗ ਸੀ, ਜੋ ਹੁਣ ਸਿਰਫ ਰਾਖ ਬਣਨ ਦੀ ਉਡੀਕ ਕਰ ਰਹੀ ਸੀ। ਮੈਂ ਤੇਰੇ ਤੇ ਭਰੋਸਾ ਕੀਤਾ ਸੀ, ਸੁਰਜੀਤ ਕੌਰ ਨੇ ਅਚਾਨਕ ਹਰਨਾਮ ਵੱਲ ਦੇਖਦਿਆਂ ਇੱਕ ਖੁਰਦਰੀ ਆਵਾਜ਼ ਵਿੱਚ ਕਿਹਾ। ਉਸ ਦੀਆਂ ਅੱਖਾਂ ਵਿੱਚ ਹੁਣ ਹੰਝੂ ਨਹੀਂ ਸਨ, ਸਿਰਫ ਇੱਕ ਭਿਆਨਕ ਗੁੱਸਾ ਸੀ। ਤੂੰ ਕਿਹਾ ਸੀ ਆਪਾਂ ਗਰੀਬੀ ਦੀ ਚਾਦਰ ਪਾੜ ਦੇਵਾਂਗੇ। ਤੂੰ ਤਾਂ ਸਾਡੇ ਪੁੱਤ ਨੂੰ ਹੀ ਦੂਰ ਦੇਸ਼ਾਂ ਵਿੱਚ ਵੇਚ ਆਇਆ। ਹਰਨਾਮ ਸਿੰਘ ਚੁੱਪ ਨਹੀਂ ਰਿਹਾ। ਉਸ ਦਾ ਪਛਤਾਵਾ ਹੁਣ ਦੋਸ਼ ਵਿੱਚ ਬਦਲ ਗਿਆ ਸੀ। ਤੂੰ ਕਿਉਂ ਨਹੀਂ ਰੋਕਿਆ ਉਸ ਨੂੰ? ਤੂੰ ਤਾਂ ਮਾਂ ਸੀ। ਜੇ ਤੂੰ ਉਸ ਨੂੰ ਆਪਣੇ ਪੱਲੂ ਨਾ ਬੰਨ੍ਹ ਕੇ ਰੱਖਦੀ ਤਾਂ ਉਹ ਅੱਜ ਜਿੰਦਾ ਹੁੰਦਾ। ਤੂੰ ਆਪਣੇ ਸੋਨੇ ਦੇ ਗਹਿਣਿਆਂ ਦੀ ਲਾਲਚ ਵਿੱਚ ਚੁੱਪ ਰਹੀ। ਉਹਨਾਂ ਦੇ ਅੱਥਰੂ ਸੁੱਕ ਗਏ ਸਨ, ਪਰ ਉਹਨਾਂ ਦੇ ਸ਼ਬਦ ਖੰਜਰ ਵਾਂਗ ਇੱਕ ਦੂਜੇ ਦੇ ਦਿਲ ਵਿੱਚ ਉਤਰ ਰਹੇ ਸਨ। ਉਹ ਜਾਣਦੇ ਸਨ ਕਿ ਉਹ ਇੱਕ ਦੂਜੇ ਨੂੰ ਨਹੀਂ, ਸਗੋਂ ਉਸ ਕਿਸਮਤ ਨੂੰ ਕੋਸ ਰਹੇ ਸਨ ਜਿਸ ਨੂੰ ਉਹ ਬਦਲ ਨਹੀਂ ਸਕੇ। ਕੈਨੇਡਾ ਦੇ ਹਸਪਤਾਲ ਵਿੱਚ ਜਦੋਂ ਮਸ਼ੀਨਾਂ ਬੰਦ ਹੋ ਗਈਆਂ, ਸੁਰਜੀਤ ਕੌਰ ਨੇ ਬਲਦੇਵ ਦੇ ਚਿਹਰੇ ਤੇ ਪਈ ਚਾਦਰ ਨੂੰ ਹਟਾਇਆ। ਉਸ ਦਾ ਪੁੱਤਰ, ਜਿਸ ਦੇ ਮੂੰਹ ਤੇ ਉਹ ਆਖਰੀ ਮੁਸਕਰਾਹਟ ਦੇਖਣਾ ਚਾਹੁੰਦੀ ਸੀ, ਉਸ ਦੇ ਬੁੱਲ੍ਹ ਨੀਲੇ ਪੈ ਚੁੱਕੇ ਸਨ, ਜਿਵੇਂ ਕੈਨੇਡਾ ਦੀ ਬਰਫ਼ ਨੇ ਇਸ ਨੂੰ ਜਕੜ ਲਿਆ ਹੋਵੇ। ਸੁਰਜੀਤ ਕੌਰ ਨੇ ਬਲਦੇਵ ਦੇ ਸੀਨੇ ਤੇ ਸਿਰ ਮਾਰਿਆ। ਮੈਂ ਤੇਰੀ ਮਾਂ ਹਾਂ, ਮੈਂ ਤੈਨੂੰ ਇੱਥੇ ਇਸ ਤਰ੍ਹਾਂ ਮਰਨ ਲਈ ਨਹੀਂ ਭੇਜਿਆ ਸੀ। ਮੈਨੂੰ ਵੀ ਨਾਲ ਲੈ ਚੱਲ ਪੁੱਤਰਾ, ਮੈਂ ਖਾਲੀ ਹੱਥ ਪਿੰਡ ਨਹੀਂ ਜਾਣਾ ਚਾਹੁੰਦੀ। ਹਰਨਾਮ ਸਿੰਘ ਨੇ ਉਸ ਦੀ ਹਿੱਕ ਤੇ ਧਰਿਆ ਪੱਥਰ ਦੇਖਿਆ। ਉਸਨੇ ਆਪਣੇ ਪੁੱਤਰ ਦੇ ਠੰਡੇ ਪੈਰਾਂ ਨੂੰ ਛੋਹਿਆ, ਉਹਨਾਂ ਪੈਰਾਂ ਨੂੰ ਜਿਨ੍ਹਾਂ ਤੇ ਉਸਨੇ ਬਚਪਨ ਵਿੱਚ ਤੇਲ ਮਾਲਿਸ਼ ਕੀਤੀ ਸੀ ਤਾਂ ਕਿ ਉਹ ਦੁਨੀਆ ਜਿੱਤਣ ਦੇ ਕਾਬਲ ਹੋ ਸਕਣ। ਮੈਂ ਤੇਰਾ ਬਾਪ ਹਾਂ ਪੁੱਤ, ਉਸਨੇ ਸਿਰਫ ਇੰਨਾ ਕਿਹਾ। ਮੈਂ ਤੇਰੀ ਕਮਾਈ ਲੈਣ ਆਇਆ ਸੀ, ਪਰ ਵੇਖ, ਮੈਂ ਤੇਰਾ ਕਫ਼ਨ ਲੈ ਕੇ ਜਾ ਰਿਹਾ ਹਾਂ। ਜਦੋਂ ਬਲਦੇਵ ਦੀ ਰਾਖ ਦੀ ਪੋਟਲੀ ਲੈ ਕੇ ਘਰ ਪਹੁੰਚੇ ਤਾਂ ਉਹਨਾਂ ਨੇ ਉਸ ਨੂੰ ਜ਼ਮੀਨ ਦੇ ਅੰਦਰ ਦੱਬਣ ਦੀ ਬਜਾਏ ਕੰਧ ਤੇ ਟੰਗੀ ਬਲਦੇਵ ਦੀ ਤਸਵੀਰ ਦੇ ਸਾਹਮਣੇ ਰੱਖ ਦਿੱਤਾ। ਉਹ ਦੋਵੇਂ ਹੁਣ ਨਾ ਪਤੀ ਪਤਨੀ ਸਨ, ਨਾ ਮਾਂ-ਬਾਪ। ਉਹ ਸਿਰਫ ਦੋ ਜਿਉਂਦੀਆਂ ਲਾਸ਼ਾਂ ਸਨ, ਜੋ ਇੱਕ ਦੂਜੇ ਨੂੰ ਬਲਦੇਵ ਦੇ ਕਾਤਲ ਵਾਂਗ ਦੇਖਦੀਆਂ ਸਨ। ਹਰਨਾਮ ਸਿੰਘ ਨੇ ਆਪਣੀ ਕਮਰ ਦੇ ਦਰਦ ਨੂੰ ਦਬਾਇਆ। ਹੁਣ ਉਹ ਖੇਤਾਂ ਵਿੱਚ ਕੰਮ ਨਹੀਂ ਕਰ ਸਕਦਾ ਸੀ, ਨਾ ਹੀ ਉਸ ਕੋਲ ਖੇਤ ਸਨ। ਉਸਨੇ ਸੁਰਜੀਤ ਕੌਰ ਨੂੰ ਕਿਹਾ, ਮੈਂ ਬਾਜ਼ਾਰ ਜਾ ਰਿਹਾ ਹਾਂ, ਹੁਣ ਅਸੀਂ ਕਿਸੇ ਦੇ ਘਰ ਭਾਂਡੇ ਮਾਂਜਾਂਗੇ।
ਉਹ ਪੈਸੇ ਜਿਹੜੇ ਬਲਦੇਵ ਨੇ ਕੈਨੇਡਾ ਵਿੱਚ ਲਹੂ ਡੋਲ੍ਹ ਕੇ ਕਮਾਏ ਸਨ, ਉਹ ਖਤਮ ਹੋ ਗਏ। ਸੁਰਜੀਤ ਕੌਰ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਸਿਰਫ਼ ਬਲਦੇਵ ਦੀ ਤਸਵੀਰ ਨੂੰ ਦੇਖਦੀ ਰਹੀ, ਜਿਸ ਦੇ ਹੇਠਾਂ ਰਾਖ ਦੀ ਪੋਟਲੀ ਪਈ ਸੀ, ਜਿਵੇਂ ਬਲਦੇਵ ਨੇ ਆਪਣੇ ਹੱਥੀਂ ਆਪਣੀ ਹੀ ਕਬਰ ਖੋਦ ਲਈ ਹੋਵੇ। ਉਹਨਾਂ ਦੀ ਜ਼ਿੰਦਗੀ ਇੱਕ ਅੰਤਹੀਣ ਸਜ਼ਾ ਬਣ ਗਈ, ਜੋ ਹਰ ਸਵੇਰ ਸੂਰਜ ਨਹੀਂ, ਸਗੋਂ ਬਲਦੇਵ ਦਾ ਪਛਤਾਵਾ ਲੈ ਕੇ ਆਉਂਦੀ ਸੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।